ਕੋਚੀਨ ਤੋਂ ਗੁਰੂ ਜੀ ਤੇ ਭਾਈ ਮਰਦਾਨਾ ਆਂਧਰਾ ਪ੍ਰਦੇਸ਼ ਦੇ ਇੱਕ ਜੰਗਲ ਦੇ ਵਿੱਚੋਂ ਜਾ ਰਹੇ ਸੀ ਤੇ ਉਸ ਜੰਗਲ ਦੇ ਲੋਕ ਖੇਤੀ ਵਗੈਰਾ ਨਹੀਂ ਕਰਦੇ ਸੀ ਤੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਆਪਣਾ ਪੇਟ ਭਰਦੇ ਸੀ ਤੇ ਗੁਜ਼ਾਰਾ ਕਰਦੇ ਸੀ। ਕਿਸੇ ਕਾਰਨ ਜੇ ਸ਼ਿਕਾਰ ਨਾ ਮਿਲੇ ਤਾਂ ਜੰਗਲ ਦੇ ਵਿੱਚੋਂ ਦਰੱਖਤਾਂ ਦੇ ਫਲ ਪੱਤੇ ਖਾ ਕੇ ਗੁਜ਼ਾਰਾ ਕਰ ਲੈਂਦੇ ਤੇ ਕੱਪੜਿਆਂ ਦੀ ਥਾਂ ਚਮੜੇ ਨਾਲ ਸਰੀਰ ਢੱਕ ਲੈਂਦੇ। ਉਸ ਜੰਗਲ ਦੇ ਵਿੱਚ ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ 2 ਦਿਨ ਤੱਕ ਖਾਣ ਨੂੰ ਕੁਝ ਨਾ ਲੱਭਾ ਤੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਆਖਿਆ ਕਿ ਗੁਰੂ ਜੀ, ਭੁੱਖ ਬੜੀ ਲੱਗੀ ਹੈ। ਗੁਰੂ ਜੀ ਨੇ ਕੁਝ ਚਿਰ ਧੀਰਜ ਕਰਨ ਦਾ ਉਪਦੇਸ਼ ਦਿੱਤਾ ਤਾਂ ਭਾਈ ਮਰਦਾਨਾ ਕੁਝ ਖਾਣ ਦੀ ਭਾਲ ਦੇ ਵਿੱਚ ਇੱਕ ਪਾਸੇ ਨੂੰ ਨਿਕਲ ਗਏ, ਜਿੱਧਰ ਕੌਡੇ ਰਾ.ਖਸ਼ ਦਾ ਟਿਕਾਣਾ ਸੀ। ਕੌਡੇ ਰਾ.ਖਸ਼ ਨੇ ਉਹਨਾਂ ਨੂੰ ਫੜ ਕੇ ਬੰਨ੍ਹ ਲਿਆ ਤੇ ਤਲ ਕੇ ਖਾਣ ਦੇ ਲਈ ਤੇਲ ਦੇ ਕੜਾਹੇ ਥੱਲੇ ਤੇਜ਼ ਅੱਗ ਬਾਲ ਦਿੱਤੀ। ਜਦੋਂ ਭਾਈ ਮਰਦਾਨਾ ਵਾਪਸ ਨਾ ਮੁੜੇ ਤਾਂ ਗੁਰੂ ਜੀ ਕੁਝ ਚਿਰ ਉਡੀਕਣ ਪਿੱਛੋਂ ਜਿੱਧਰੋਂ ਗਏ ਸੀ ਉਸ ਪਾਸੇ ਵੱਲ ਚੱਲ ਪਏ। ਅੱਗੇ ਜਾ ਕੇ ਕੀ ਵੇਖਦੇ ਪਏ ਨੇ ਕਿ ਭਾਈ ਮਰਦਾਨਾ ਨੂੰ ਕੌਡੇ ਰਾ.ਖਸ਼ ਨੇ ਬੰਨ੍ਹ ਛੱਡਿਆ ਤੇ ਉਹਨਾਂ ਨੂੰ ਤਲ ਕੇ ਖਾਣ ਦੇ ਲਈ ਤੇਲ ਦੇ ਕੜਾਹੇ ਥੱਲੇ ਤੇਜ਼ ਅੱਗ ਬਾਲ ਲਈ ਹੈ। ਗੁਰੂ ਜੀ ਦੇ ਉਸ ਥਾਂ ਤੇ ਜਾਣ ਦੀ ਦੇਰ ਹੀ ਸੀ ਕਿ ਸਾਰੀ ਕਹਾਣੀ ਉਲਟੀ ਪੈ ਗਈ। ਭਾਈ ਮਰਦਾਨਾ, ਜਿਨ੍ਹਾਂ ਨੂੰ ਮੌਤ ਦਾ ਡਰ ਵੱਢ ਵੱਢ ਖਾਈ ਜਾ ਰਿਹਾ ਸੀ, ਬੇਫਿਕਰ ਹੋ ਗਏ ਕਿ ਹੁਣ ਉਹਨਾਂ ਦੀ ਜਾਨ ਬਚ ਜਾਏਗੀ। ਕੌਡਾ ਰਾ.ਖਸ਼ ਵੀ ਦਰਸ਼ਨ ਕਰਕੇ ਨਿਹਾਲ ਹੋ ਗਿਆ ਤੇ ਉਹਨਾਂ ਦੇ ਹੱਥੋਂ ਜੋ ਲੱਕੜਾਂ ਜੋ ਤੇਜ਼ ਅੱਗ ਕਰਨ ਦੇ ਲਈ ਲਿਆ ਰਿਹਾ ਸੀ ਤੇ ਛੁੱਟ ਗਈਆਂ ਤੇ ਉਹ ਭਾਈ ਮਰਦਾਨਾ ਜੀ ਨੂੰ ਖੋਲ੍ਹਣ ਦੇ ਲਈ ਭੱਜ ਉੱਠਿਆ। ਤੇਲ ਦਾ ਕੜਾਹਾ ਵੀ ਠੰਡਾ ਹੋ ਗਿਆ ਸੀ। ਕੌਡੇ ਰਾ.ਖਸ਼ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ, ਮੇਰੇ ਕੋਲੋਂ ਵੱਡੀ ਭੁੱਲ ਹੋ ਗਈ ਹੈ। ਤਾਂ guru nanak dev ji ਨੇ ਕਿਹਾ, ਅਸੀਂ ਸੈਂਕੜੇ ਮੀਲਾਂ ਦਾ ਸਫ਼ਰ ਕਰਕੇ ਤੈਨੂੰ ਤਾਰਨ ਵਾਸਤੇ ਤੇਰੇ ਕੋਲ ਆਏ ਹਾਂ, ਤੂੰ ਇਹ ਆਦਮਖੋਰੀ ਦੀ ਆਦਤ ਛੱਡ ਦੇ। ਕੌਡਾ ਹੱਥ ਜੋੜ ਕੇ ਉੱਠ ਖਲੋਤਾ ਤੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਦੇ ਲਈ ਭੋਜਨ ਦਾ ਬੰਦੋਬਸਤ ਕਰਨ ਲੱਗਾ। ਭਾਈ ਮਰਦਾਨਾ ਜੀ ਭੋਜਨ ਛਕ ਕੇ ਨਿਹਾਲ ਹੋ ਗਏ ਤੇ ਕੌਡੇ ਰਾ.ਖਸ਼ ਨੇ ਵੀ ਆਦਮਖੋਰੀ ਕਰਨ ਤੋਂ ਤੌਬਾ ਕਰ ਦਿੱਤੀ ਤੇ guru nanak dev ji ਦਾ ਨਿਮਰਤਾ ਦੇ ਨਾਲ ਧੰਨਵਾਦ ਕੀਤਾ।